ਸਵਾਗਤ ਹੈ ਸਾਰੇ ਦਰਸ਼ਕਾਂ ਦਾ ਇਸ ਖਾਸ ਪੇਸ਼ਕਸ਼ ਦੇ ਵਿੱਚ। ਮੈਂ ਹਾਂ ਸੁਪ੍ਰੀਤ ਸਿੰਘ ਕਾਹਲੋਂ। ਡਾਕਟਰ ਸੁਮੀਤਾ ਸੋਫਤ, ਪੂਰੇ ਭਾਰਤ ਦੇ ਵਿੱਚ ਡਾਕਟਰੀ ਦੀ ਦੁਨੀਆ ਦਾ ਉਹ ਨਾਮ ਜਿਸ ਨੂੰ ਹਰ ਉਹ ਮਾਪੇ ਹਰ ਰੋਜ਼ ਸਵੇਰੇ ਉਸ ਸਮੇਂ ਯਾਦ ਕਰਦਾ ਹੈ ਜਦੋਂ ਉਹ ਆਪਣੇ ਪੁੱਤਰ ਅਤੇ ਪੁੱਤਰੀ ਨੂੰ ਦੇਖਦਾ ਹੈ। ਜੀ ਹਾਂ, ਕਿਉਂਕਿ ਇਹ ਵਰਦਾਨ ਡਾਕਟਰ ਸੁਮੀਤਾ ਸੋਫਤ ਜੀ ਦੀ ਮਿਹਨਤ ਸਦਕਾ ਉਹਨਾਂ ਨੂੰ ਮਿਲਿਆ, ਜੋ ਕਦੀ ਬਾਂਝਪਨ ਦਾ ਸ਼ਿਕਾਰ ਸੀ, ਅਤੇ ਡਾਕਟਰ ਸੁਮੀਤਾ ਸੋਫਤ ਜੀ ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਡਾਕਟਰ ਸਾਹਿਬ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ PTC news ਦੇ ਵਿੱਚ। ਸਭ ਤੋਂ ਪਹਿਲਾਂ ਇਹ ਜਾਣਨਾ ਚਾਹਾਂਗੇ ਕਿ ਜਿਹੜੀ ਵੱਧਦੀ ਆਬਾਦੀ ਹੈ ਮੌਜੂਦਾ ਸਮੇਂ ਦੇ ਵਿੱਚ, ਇਸ ਦੇ ਵਿੱਚ ਬਾਂਝਪਨ ਦੀ ਜਿਹੜੀ ਰੇਸ਼ੋ ਹੈ ਉਹ ਕੀ ਹੈ?
ਬਾਂਝਪਨ ਦੀ ਜਿਹੜੀ ਸਮੱਸਿਆ ਹੈ, ਉਹ ਔਰਤਾਂ ਵਿੱਚ ਵੀ ਹੋ ਸਕਦੀ ਹੈ ਤੇ ਆਦਮੀਆਂ ਵਿੱਚ ਵੀ ਹੋ ਸਕਦੀ ਹੈ। ਦੇਖਿਆ ਗਿਆ ਹੈ ਕਿ ਲਗਭਗ 40% ਜਿਹੜੇ ਹੈ ਪ੍ਰੋਬਲਮਸ ਉਹ ਔਰਤਾਂ ਵਿੱਚ ਪਾਈ ਜਾਂਦੀ ਹੈ, 40% ਜਿਹੜੀ ਪ੍ਰੋਬਲਮਸ ਹੈ ਉਹ ਆਦਮੀਆਂ ਵਿੱਚ ਪਾਈ ਜਾਂਦੀ ਹੈ। 10% ਕੇਸਿਸ ਇਹੋ ਜਿਹੇ ਹੈ ਜਿਨ੍ਹਾਂ ਵਿੱਚ ਦੋਨੋਂ ਹਸਬੈਂਡ ਵਾਈਫ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ ਤੇ 10% ਕੇਸਿਸ ਇਹੋ ਜਿਹੇ ਹੈ ਜਿਨ੍ਹਾਂ ਵਿੱਚ ਸਭ ਕੁਝ ਨਾਰਮਲ ਹੁੰਦੇ ਹੋਏ ਵੀ ਉਹ ਸੰਤਾਨ ਸੁੱਖ ਦੀ ਪ੍ਰਾਪਤੀ ਨਹੀਂ ਕਰ ਸਕਦੇ।
ਡਾਕਟਰ ਸਾਹਿਬ, ਜੇਕਰ ਔਰਤਾਂ ਦੀ ਗੱਲਬਾਤ ਕਰੀਏ ਤੇ ਕਿਸ ਕਿਸ ਤਰ੍ਹਾਂ ਦੇ ਕਾਰਨ ਨੇ ਜਿਸ ਕਾਰਨ ਉਹਨਾਂ ਨੂੰ ਬਾਂਝਪਨ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ?
ਦੇਖੋ, ਔਰਤਾਂ ਵਿੱਚ ਬਾਂਝਪਨ ਦੀ ਸਮੱਸਿਆ ਦੇ ਪ੍ਰਮੁੱਖ ਕਾਰਨ ਹੈ ਟਿਊਬਾਂ ਦਾ ਬੰਦ ਹੋਣਾ, ਜੋ ਕਿ ਕਈ ਕਾਰਨ ਦੇ ਨਾਲ ਬੰਦ ਹੋ ਸਕਦਾ ਹੈ, ਜਿਵੇਂ ਇਨਫੈਕਸ਼ਨ ਹੋ ਗਈ ਜਾਂ ਕੋਈ ਪੈਲਵਿਕ ਟਿਊਬਰਕਲੋਸਿਸ ਜਿਹਨੂੰ ਆਪਾਂ ਕਹਿੰਦੇ ਆ, ਜਾਂ ਐਂਡੋਮੈਟਰੀਓਸਿਸ, ਜਾਂ ਫਿਰ ਕੋਈ ਅੰਡੇਦਾਨੀ ਦੀ ਸਮੱਸਿਆ, ਜਿਵੇਂ ਕਿ ਅੰਡੇ ਘੱਟ ਬਣਨਾ ਜਾਂ ਅੰਡੇਦਾਨੀਆਂ 'ਚ ਰਸੌਲੀਆਂ, ਜਾਂ ਫਿਰ ਤੀਜੀ ਜਿਹੜਾ ਪ੍ਰਮੁੱਖ ਕਾਰਨ ਹੈ ਉਹ ਹੈ ਬੱਚੇਦਾਨੀ ਦੀ ਸਮੱਸਿਆ, ਜਿਵੇਂ ਕਿ ਬੱਚੇਦਾਨੀ ਛੋਟੀ ਹੋਣੀ ਜਾਂ ਤਹਿ ਕਮਜ਼ੋਰ ਹੋਣੀ ਜਾਂ ਬੱਚੇਦਾਨੀ ਵਿੱਚ ਰਸੌਲੀਆਂ ਹੋਣਾ।
ਮੰਨ ਲਓ ਜੇਕਰ ਤਿੰਨ ਚਾਰ ਵਾਰ ਜਾਂ ਪੰਜ ਵਾਰ ਉਹਨਾਂ ਦਾ ਟੈਸਟ ਟਿਊਬ ਬੇਬੀ ਵੀ ਜਿਹੜਾ ਉਹ ਸਕਸੈਸਫੁਲ ਨਹੀਂ ਹੋ ਪਾਇਆ ਹੈ, ਤੇ ਕੀ ਉਸ ਤੋਂ ਉੱਤੇ ਕੋਈ ਟੈਕਨੋਲੋਜੀ ਹੈ ਜਿਸ ਦੇ ਨਾਲ ਇਸ ਸਮੱਸਿਆ ਦਾ ਹੱਲ ਕੱਢਿਆ ਜਾ ਸਕੇ?
ਬਿਲਕੁਲ ਤੁਸੀਂ ਸਹੀ ਕਿਹਾ ਕਿ ਇੱਕ ਬੇਔਲਾਦ ਜੋੜੇ ਨੂੰ ਜਿੰਨੇ ਬਾਰ-ਬਾਰ ਚਾਹੇ ਟੈਸਟ ਟਿਊਬ ਬੇਬੀ ਵੀ ਕਰਾ ਲਿਆ, ਉਹਨੂੰ ਹਤਾਸ਼ ਨਹੀਂ ਹੋਣਾ ਚਾਹੀਦਾ। ਅੱਜ ਕੱਲ੍ਹ ਵਿਗਿਆਨ ਨੇ ਇੰਨੀ ਤਰੱਕੀ ਕਰ ਲਈ ਹੈ ਕਿ ਉਸ ਤੋਂ ਉੱਪਰ ਦੀ ਟੈਕਨੀਕਸ ਆ ਗਈਆਂ, ਨਈ ਟੈਕਨੀਕਸ ਆ ਗਈ ਹੈ, ਜਿਵੇਂ ਕਿ ਆਪਾਂ ਕਹਿੰਦੇ ਆ ਇਕਸੀ ਹੈ, ਇਮਸੀ ਹੈ, ਲੇਜ਼ਰ ਹੈਚਿੰਗ ਹੈ, ਇਮਸੀ ਬਲਾਸਟੋਸਿਸਟ ਕਲਚਰ ਹੈ, ਜਿਹਦੇ ਨਾਲ ਜਿਹੜੇ ਹੈ ਸਕਸੈਸ ਰੇਟ ਕਾਫੀ ਜ਼ਿਆਦਾ ਵੱਧ ਜਾਂਦਾ ਹੈ। ਜਿਵੇਂ ਕਿ ਆ ਟੈਸਟ ਟਿਊਬ ਬੇਬੀ ਦਾ ਜੇ ਸਕਸੈਸ ਰੇਟ ਅਰਾਊਂਡ 15 to 20% ਹੈ, ਇਹ ਟੈਕਨੀਕਸ ਦੇ ਨਾਲ ਅਰਾਊਂਡ 50% ਤੋਂ 60% ਤੱਕ ਵੀ ਹੋ ਗਿਆ ਹੈ।
ਕਿੰਨੀਆਂ ਕੁ ਕੰਪਲਿਕੇਸ਼ਨਸ ਹੁੰਦੀਆਂ ਨੇ? ਕਿ ਡਰਨ ਦੀ ਲੋੜ ਹੈ ਕਿਸੇ ਔਰਤ ਨੂੰ ਜਿਨ੍ਹਾਂ ਦੇ ਮੈਂਸਿਸ ਬੰਦ ਹੋਏ ਨੇ?
ਦੇਖੋ, ਕੋਈ ਵੀ ਜਿਹੜਾ ਇਲਾਜ ਹੈ ਉਹਦੇ ਵਿੱਚ ਬਿਲਕੁਲ ਗਲਤ ਧਾਰਨਾ ਹੈ। ਲੋਕਾਂ ਨੂੰ ਵਹਿਮਾਂ ਭਰਮਾਂ ਤੋਂ ਬਾਹਰ ਆਉਣਾ ਚਾਹੀਦਾ ਹੈ ਕਿ ਕੋਈ ਵੀ ਜਿਹੜਾ ਇਲਾਜ ਹੈ ਉਹ ਸਰੀਰ ਤੇ ਕਿਸੇ ਵੀ ਤਰ੍ਹਾਂ ਦਾ ਸਾਈਡ ਇਫੈਕਟ ਨਹੀਂ ਕਰਦਾ ਤੇ ਕੋਈ ਇਲਾਜ ਪੇਨਫੁਲ ਨਹੀਂ ਹੁੰਦਾ, ਪੇਸ਼ੈਂਟ ਨੂੰ ਬਾਰ-ਬਾਰ ਆਉਣ ਦੀ ਵੀ ਲੋੜ ਨਹੀਂ ਹੁੰਦੀ। ਤੇ ਜੋ ਵੀ ਟਰੀਟਮੈਂਟ ਹੁੰਦਾ ਹੈ ਉਸ ਤੋਂ ਬਾਅਦ, ਸਪੈਸ਼ਲੀ ਟੈਸਟ ਟਿਊਬ ਬੇਬੀ ਦੇ ਬਾਅਦ ਲੋਕਾਂ ਨੂੰ ਬਹੁਤ ਗਲਤ ਧਾਰਨਾ ਹੁੰਦੀ ਹੈ ਕਿ ਬਿਲਕੁਲ ਸਟ੍ਰਿਕਟ ਬੈੱਡ ਰੈਸਟ ਕਰਨਾ ਹੈ, ਪਰ ਆਹ ਬਿਲਕੁਲ ਗਲਤ ਹੈ। ਸਿਰਫ ਕਿ ਉਹ ਪ੍ਰੈਗਨੈਂਸੀ ਥੋੜੀ ਸਪੈਸ਼ਲ ਹੋ ਜਾਂਦੀ ਹੈ ਕਿਉਂਕਿ ਉਹ ਔਖੀ ਤਰ੍ਹਾਂ ਦੇ ਨਾਲ ਹੁੰਦੀ ਹੈ ਤੇ ਥੋੜਾ ਬਹੁਤ ਪ੍ਰੀਕਾਸ਼ਨਸ ਲੈਣੇ ਜ਼ਰੂਰੀ ਹੁੰਦੇ ਆ, ਨਾ ਕਿ ਕੋਈ ਕੰਮਕਾਜ ਛੱਡਣਾ ਪੈਂਦਾ ਹੈ।
ਇਸ ਪ੍ਰੋਸੀਜਰ ਦੇ ਜਿਹੜਾ ਸਮੇਂ ਦੇ ਦੌਰਾਨ ਜਿਹੜੀਆਂ ਲੇਡੀਜ਼ ਨੇ, ਉਹਨਾਂ ਨੂੰ ਕੀ ਪ੍ਰੀਕਾਸ਼ਨਸ ਲੈਣ ਦੀ ਜ਼ਰੂਰਤ ਪੈਂਦੀ ਹੈ ਔਰ ਕੀ ਖਾਸ ਕੋਈ ਡਾਈਟ ਪਲਾਨ ਹੁੰਦਾ ਇਸ ਦੌਰਾਨ?
ਦੇਖੋ, ਡਾਈਟ ਦਾ ਤਾਂ ਹਮੇਸ਼ਾ ਹੀ ਰੋਲ ਹੁੰਦਾ ਹੈ ਕਿ ਜਿਹੜੀ ਕੋਈ ਵੀ ਲੇਡੀ ਜਿਹੜੀ ਹੈ ਪ੍ਰੈਗਨੈਂਸੀ ਵਾਸਤੇ ਜਦ ਵੀ ਉਹ ਟਰਾਈ ਕਰਦੀ ਹੈ, ਉਹਨੂੰ ਅਸੀਂ ਹਮੇਸ਼ਾ ਸਲਾਹ ਦਿੰਦੇ ਹਾਂ ਕਿ ਚੰਗੀ ਡਾਈਟ, ਹੈਲਦੀ ਲਾਈਫ ਸਟਾਈਲ ਤੇ ਜਿਹੜਾ ਐਕਸਰਸਾਈਜ਼ ਹੈ ਉਹ ਵੀ ਰੋਲ ਪਲੇ ਕਰਦਾ ਹੈ।
ਅੱਜ ਜਾਣਨਾ ਚਾਹਾਂਗੇ, ਕਈ ਔਰਤਾਂ ਨੂੰ ਇਹ ਕੰਪਲੇਂਟਸ ਆ ਰਹੀਆਂ ਨੇ ਕਿ ਉਹਨਾਂ ਦੀਆਂ ਟਿਊਬਸ ਜਿਹੜੀਆਂ ਨੇ ਉਹ ਬੰਦ ਨੇ, ਕੀ ਇਸ ਦਾ ਇਲਾਜ ਹੈ?
ਬਿਲਕੁਲ, ਦੇਖਿਆ ਗਿਆ ਹੈ ਕਿ ਜਿਹੜੀ ਟਿਊਬਾਂ, ਜਦ ਵੀ ਕਿਸੇ ਔਰਤ ਦੀ ਟਿਊਬ ਨੂੰ ਪ੍ਰੋਬਲਮ ਆਏ ਜਾਂ ਟਿਊਬਾਂ ਬੰਦ ਹੋ ਜਾਣ ਤਾਂ ਉਹਨੂੰ ਬਾਂਝਪਨ ਦੀ ਸਮੱਸਿਆ ਹੋ ਸਕਦੀ ਹੈ। ਇਹ ਕ੍ਰੋਨਿਕ ਇਨਫੈਕਸ਼ਨ ਦੇ ਨਾਲ, ਜਿਵੇਂ ਕਿ ਲੇਡੀਜ਼ ਨੂੰ ਕ੍ਰੋਨਿਕ ਨਲਾਂ ਵਿੱਚ ਦਰਦ ਰਹਿਣਾ, ਪਾਣੀ ਪੈਣਾ, ਉਹਦੇ ਨਾਲ ਇਨਫੈਕਸ਼ਨ ਦੇ ਨਾਲ ਟਿਊਬਾਂ ਜਿਹੜੀਆਂ ਉਹ ਬੰਦ ਹੋ ਸਕਦੀਆਂ। ਬਾਰ-ਬਾਰ ਜਦ ਰਿਪੀਟਡ ਅਬੋਰਸ਼ਨਸ ਹੁੰਦੇ ਆ, ਉਹਦੇ ਨਾਲ ਵੀ ਇਨਫੈਕਸ਼ਨ ਹੋ ਸਕਦੀ ਹੈ ਤੇ ਟਿਊਬਾਂ ਇਨਵੋਲਵ ਹੋ ਸਕਦੀਆਂ। ਸਭ ਤੋਂ ਪਹਿਲਾਂ ਦੇਖਿਆ ਜਾਏਗਾ ਕਿ ਇਹ ਟਿਊਬ ਖੁੱਲ ਸਕਦੀ ਹੈ ਜਾਂ ਨਹੀਂ ਖੁੱਲ ਸਕਦੀ। ਜਿਹੜੀ ਟਿਊਬਸ ਕੋਰਨੂਅਲ ਐਂਡ ਤੇ ਬਲੌਕ ਹੈ, ਬਿਲਕੁਲ ਸਿਰੇ ਤੇ ਬਲੌਕ ਹੈ, ਜਿਨ੍ਹਾਂ ਵਿੱਚ ਮਾਈਨਰ ਮੋਟੇ ਮਿਊਕਸ ਪਲੱਗਸ ਹੈ, ਉਹ tubal cannulation, hysteroscopic tubal cannulation ਦੇ ਜ਼ਰੀਏ ਖੋਲੀਆਂ ਜਾ ਸਕਦੀਆਂ। ਇਹਦੇ ਵਿੱਚ ਲੇਡੀ ਨੂੰ ਕੋਈ ਪੇਟ ਤੇ ਚੀਰਾ ਨਹੀਂ ਲਗਾਇਆ ਜਾਂਦਾ, ਕੋਈ ਜ਼ਿਆਦਾ ਐਡਮਿਸ਼ਨ ਦੀ ਜ਼ਰੂਰਤ ਨਹੀਂ ਹੁੰਦੀ, ਕੋਈ ਪੇਸ਼ੈਂਟ ਦੇ ਜਿਹੜਾ ਹੈ ਟਾਈਮ ਵੇਸਟ ਨਹੀਂ ਹੁੰਦਾ ਤੇ ਇਹ ਕਾਫੀ ਅੱਛਾ ਪ੍ਰੋਸੀਜਰ ਹੈ।
ਡਾਕਟਰ ਸਾਹਿਬ, ਨਾਲ ਇਹ ਵੀ ਜਾਣਨਾ ਚਾਹਾਂਗੇ ਕਿ ਕਈ ਜਿਹੜੀਆਂ ਔਰਤਾਂ ਨੇ, ਉਹਨਾਂ ਦੇ ਵਿੱਚ ਰਸੌਲੀਆਂ ਜਿਹੜੀਆਂ ਨੇ ਉਹ ਹੁੰਦੀਆਂ ਨੇ, ਕਿ ਅਜਿਹੀ ਸਥਿਤੀ ਦੇ ਵਿੱਚ ਉਹ ਬੱਚਾ ਪੈਦਾ ਕਰ ਸਕਦੀਆਂ ਨੇ?
ਬਿਲਕੁਲ, ਜਿਹੜੀ ਰਸੌਲੀਆਂ ਹੈ ਉਹ ਅੰਡੇਦਾਨੀ ਵਿੱਚ ਵੀ ਹੋ ਸਕਦੀ ਹੈ ਤੇ ਉਹ ਬੱਚੇਦਾਨੀ ਵਿੱਚ ਵੀ ਹੋ ਸਕਦੀ ਹੈ। ਜਿਸ ਵੀ ਲੇਡੀ ਦੀ ਰਸੌਲੀਆਂ ਹੈ ਉਹ ਬੱਚੇਦਾਨੀ ਦੇ ਵਿੱਚ ਹੈ, ਤਾਂ ਪਹਿਲਾਂ ਦੇਖਣਾ ਪਏਗਾ ਕਿ ਉਹ ਜਿਹੜੀ ਰਸੌਲੀ ਹੈ ਉਹ ਪ੍ਰੈਗਨੈਂਸੀ ਵਿੱਚ ਹਿੰਡਰੈਂਸ ਕਰ ਰਹੀ ਹੈ, ਮਤਲਬ ਕਿ ਤਕਲੀਫ ਕਰ ਰਹੀ ਹੈ, ਜਾਂ ਬਹੁਤ ਵੱਡੇ ਸਾਈਜ਼ ਦੀ ਹੈ ਜਾਂ ਜ਼ਿਆਦਾ ਰਸੌਲੀਆਂ ਹੈ। ਇਹੋ ਜਿਹੇ ਕੇਸਿਸ ਵਿੱਚ ਦੂਰਬੀਨ ਦੇ ਜ਼ਰੀਏ ਬਿਨਾਂ ਵੱਡਾ ਚੀਰਾ ਦਿੱਤੇ ਰਸੌਲੀਆਂ ਕੱਢੀਆਂ ਜਾਂਦੀਆਂ ਤੇ ਯੂਟਰਸ ਜਿਹੜੀ ਹੈ, ਬੱਚੇਦਾਨੀ ਨੂੰ ਵੀ ਕੋਈ ਡੈਮੇਜ ਨਹੀਂ ਹੁੰਦਾ, ਬੱਚੇਦਾਨੀ ਬਿਲਕੁਲ ਸਹੀ ਰਹਿੰਦੀ ਹੈ। ਪ੍ਰੈਗਨੈਂਸੀ ਵਾਸਤੇ ਬੱਚੇਦਾਨੀ ਨਹੀਂ ਕੱਢੀ ਜਾਂਦੀ। ਤੇ ਜਿਨ੍ਹਾਂ ਔਰਤਾਂ ਵਿੱਚ ਅੰਡੇਦਾਨੀਆਂ ਦੀ ਰਸੌਲੀ ਹੈ, ਉਹ ਪਾਣੀ ਦੀ ਰਸੌਲੀ ਵੀ ਹੋ ਸਕਦੀ ਹੈ, ਉਹ ਖੂਨ ਦੀ ਵੀ ਰਸੌਲੀ ਹੋ ਸਕਦੀ ਹੈ। ਇਹੋ ਜਿਹੇ ਕੇਸਿਸ ਵਿੱਚ ਵੀ ਰਸੌਲੀਆਂ ਕੱਢੀਆਂ ਜਾਂਦੀਆਂ, ਅੰਡੇਦਾਨੀ ਕੱਢਣ ਦੀ ਲੋੜ ਨਹੀਂ ਪੈਂਦੀ ਤੇ ਉਸ ਤੋਂ ਬਾਅਦ ਜਿਹੜਾ ਕਪਲ ਹੈ, ਜੋੜਾ ਹੈ, ਉਹ ਨੈਚੁਰਲ ਵੇ ਦੇ ਨਾਲ ਆਪਸੀ ਸੰਭੋਗ ਦੇ ਨਾਲ ਪ੍ਰੈਗਨੈਂਸੀ ਲੈ ਸਕਦਾ ਹੈ।
ਅੱਜ ਕੱਲ੍ਹ ਜੋ ਮਰਦਾਂ ਦੇ ਵਿੱਚ ਸ਼ੁਕਰਾਣੂਆਂ ਦੀ ਗਿਣਤੀ ਹੈ, ਉਹ ਕਾਫੀ ਜ਼ਿਆਦਾ ਜਿਹੜੀ ਹੈ ਉਹ ਘਟਦੀ ਜਾ ਰਹੀ ਹੈ। ਇਸ ਦਾ ਮੁੱਖ ਕਾਰਨ ਕੀ ਹੈ?
ਤੁਸੀਂ ਬਿਲਕੁਲ ਠੀਕ ਕਿਹਾ ਕਿ ਜਿਹੜੀ ਸ਼ੁਕਰਾਣੂਆਂ ਦੀ ਸਮੱਸਿਆ ਉਹ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਆਦਮੀਆਂ ਵਿੱਚ ਜਿਹੜੀ ਬਾਂਝਪਨ ਦੀ ਸਮੱਸਿਆ ਦਾ ਨੰਬਰ ਹੈ, ਉਹ ਵੀ ਬਹੁਤ ਜ਼ਿਆਦਾ ਵੱਧ ਗਿਆ ਹੈ। ਇਹਦੇ ਕਈ ਪ੍ਰਮੁੱਖ ਕਾਰਨ ਹੈ, ਜਿਵੇਂ ਕਿ ਸ਼ਹਿਰ ਵਿੱਚ ਤੇਜ਼ ਤਰਾਰ ਜ਼ਿੰਦਗੀ, ਸਟ੍ਰੈਸ ਅਤੇ ਕਿਸੇ ਵੀ ਤਰ੍ਹਾਂ ਦਾ ਨਸ਼ਾ ਕਰਨਾ, ਜਿਵੇਂ ਸ਼ਰਾਬ ਦਾ ਸੇਵਨ ਹੋ ਗਿਆ ਜਾਂ ਕੋਈ ਵੀ ਡਰੱਗਸ ਲੈਣੇ, ਉਹਦੇ ਕਾਰਨ ਜਿਹੜੀ ਹੈ ਸ਼ੁਕਰਾਣੂਆਂ ਦੀ ਸਮੱਸਿਆ ਜਿਹੜੀ ਹੈ ਦਿਨੋਂ ਦਿਨ ਵੱਧਦੀ ਜਾ ਰਹੀ ਹੈ।
ਇਸ ਦੇ ਨਾਲ ਹੀ ਮੈਮ, ਜਾਂਦੇ ਜਾਂਦੇ ਜੋ ਵੀ ਦਰਸ਼ਕ ਤੁਹਾਨੂੰ ਦੇਖ ਰਹੇ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰੇ ਬੇਔਲਾਦ ਜੋੜਿਆਂ ਨੂੰ ਇੱਕੋ ਹੀ ਸੰਦੇਸ਼ ਦੇਣਾ ਚਾਹੂੰਗੀ ਕਿ ਕੋਈ ਵੀ ਜਿਹੜਾ ਬੇਔਲਾਦ ਜੋੜਾ ਹੈ, ਉਹਨੂੰ ਹਤਾਸ਼ ਹੋਣ ਦੀ ਲੋੜ ਨਹੀਂ ਹੈ। ਜਿਨ੍ਹਾਂ ਦੇ ਵਾਰ-ਵਾਰ ਟੈਸਟ ਟਿਊਬ ਬੇਬੀ ਵੀ ਫੇਲ ਹੋ ਗਏ ਹੈ, ਹੁਣ ਉਹ ਵੀ ਨਿਊਅਰ ਟੈਕਨੀਕਸ ਜਿਵੇਂ ਕਿ ICSI, laser hatching, blastocyst culture, embryo monitoring ਦੇ ਜ਼ਰੀਏ ਜਿਹੜੇ ਹੈ ਸੰਤਾਨ ਸੁੱਖ ਦੀ ਪ੍ਰਾਪਤੀ ਕਰ ਸਕਦੇ ਹੈ। ਉਹਨਾਂ ਨੂੰ ਦਿਲ ਨਹੀਂ ਛੱਡਣਾ ਚਾਹੀਦਾ ਤੇ ਹਤਾਸ਼ ਹੋ ਕੇ ਘਰੇ ਨਹੀਂ ਬੈਠਣਾ ਚਾਹੀਦਾ ਤੇ ਹਰ ਬੇਔਲਾਦ ਜੋੜੇ ਨੂੰ ਸੁਸਾਇਟੀ ਦੀ ਸਪੋਰਟ ਚਾਹੀਦੀ ਹੈ ਤੇ ਜਿਹੜੀ ਫੈਮਿਲੀ ਸਪੋਰਟ ਹੈ ਤੇ ਕਾਉਂਸਲਿੰਗ ਹੈ, ਉਹ ਬਹੁਤ ਜ਼ਿਆਦਾ ਜ਼ਰੂਰੀ ਹੈ। ਉਹਨਾਂ ਨੂੰ ਬਿਲਕੁਲ ਨਿਰਾਸ਼ ਨਹੀਂ ਹੋਣਾ ਚਾਹੀਦਾ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਇਸ ਪੂਰੀ ਜਾਣਕਾਰੀ ਦੇ ਲਈ। ਤੁਸੀਂ ਦੇਖਿਆ ਕਿ ਕਿੰਨਾ ਆਸਾਨ ਹੈ ਸੰਤਾਨ ਦਾ ਜਿਹੜਾ ਸੁੱਖ ਪਾਉਣਾ ਹੈ ਔਰ ਸਿਰਫ ਇੱਕ ਚੰਗੇ ਡਾਕਟਰ ਦੀ ਲੋੜ ਹੁੰਦੀ ਹੈ ਜੋ ਤੁਹਾਨੂੰ ਸਹੀ ਰਸਤਾ ਦਿਖਾ ਪਾਏ।
ਹੋਇਆ ਸਾਡੇ 17 ਸਾਲਾਂ ਬਾਅਦ ਇਹ dr sumita sofat nursing home ਦੀ ਮਿਹਰਬਾਨੀ ਨਾਲ ਹੀ ਹੋਇਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਮੈਂ ਮੇਰੇ ਸਿਸਟਰ ਨੇ ਕਜ਼ਨ, ਇਹਨਾਂ ਦੇ 12 ਸਾਲ ਹੋ ਗਏ ਸੀ ਮੈਰਿਜ ਨੂੰ, ਕੋਈ ਬੱਚਾ ਨਹੀਂ ਸੀ ਹੈਗਾ। ਤੇ ਮਤਲਬ ਕਿ ਇਹਨਾਂ ਦੇ ਹਾਲਾਤ ਇੰਨੇ ਵਿਗੜ ਚੁੱਕੇ ਸੀ ਕਿ ਡਿਵੋਰਸ ਤੱਕ ਗੱਲ ਹੋ ਚੁੱਕੀ ਸੀ। ਪਰ ਅਸੀਂ ਖੰਨੇ ਇਹਨਾਂ ਦਾ ਇਲਾਜ ਕਰਾਇਆ, ਉੱਥੇ ਵੀ ਕੁਛ ਨਹੀਂ ਸਾਨੂੰ ਕਿਸੇ ਡਾਕਟਰ ਨੇ ਕੁਛ ਵੀ ਦੱਸਿਆ, ਪਰ ਉਹ ਕਹਿ ਰਹੇ ਸੀ ਕਿ ਇਹ ਕਦੇ ਮਾਂ ਬਣ ਹੀ ਨਹੀਂ ਸਕਦੇ। ਅਸੀਂ ਸੁਮਿਤਾ ਸੋਫਤ ਹਸਪੀਟਲ ਆਏ, ਉਹਨਾਂ ਨੇ ਸਾਨੂੰ ਇੱਕ ਆਸ ਦੀ ਕਿਰਨ ਨਜ਼ਰ ਆਈ। ਉਹਨਾਂ ਨੇ ਸਾਨੂੰ ਇੰਨਾ ਯਕੀਨ ਦਿਵਾਇਆ ਕਿ ਹਰ ਹਾਲਤ 'ਚ ਇਹਨਾਂ ਦੇ ਬੇਬੀ ਹੋ ਸਕਦਾ ਵਾ। ਸਾਡੇ ਪਹਿਲਾਂ ਉਹਨਾਂ ਨੇ 6 ਮਹੀਨੇ ਤੱਕ ਦੀਦੀ ਦਾ ਟਰੀਟਮੈਂਟ ਚੱਲਿਆ ਅਤੇ ਉਸ ਤੋਂ ਬਾਅਦ 8 ਮਹੀਨੇ ਦੇ ਅੰਦਰ ਅੰਦਰ ਉਹਨਾਂ ਨੇ ਪ੍ਰੈਗਨੈਂਸੀ ਸ਼ੋਰ ਕਰਤੀ ਸੀ। ਦੀਦੀ 4 ਮਹੀਨੇ ਤੋਂ ਪ੍ਰੈਗਨੈਂਟ ਸੀਗੇ ਅਤੇ ਉਸ ਤੋਂ ਬਾਅਦ ਇਹਨਾਂ ਦੇ 9 ਮਹੀਨੇ ਬਾਅਦ ਛੋਟੀ ਜਿਹੀ ਬੇਟੀ ਨੇ ਜਨਮ ਲਿਆ। ਅਤੇ ਮੈਂ ਚਾਹੁੰਦੀ ਹਾਂ ਜਿਸ ਤਰ੍ਹਾਂ ਸਾਡੇ ਅੱਜ ਇਹ ਬਹੁਤ ਖੁਸ਼ ਨੇ ਫੈਮਿਲੀ, ਹਰ ਇੱਕ ਆਉਣ ਵਾਲਾ ਜੋੜਾ ਇੱਥੋਂ ਬੇਹੱਦ ਖੁਸ਼ ਹੋ ਕੇ ਅਤੇ ਆਪਣੀਆਂ ਸਾਰੀਆਂ ਉਮੀਦਾਂ ਪੂਰੀਆਂ ਕਰਕੇ ਜਾਵੇ। ਸੁਮਿਤਾ ਸੋਫਤ ਹਸਪੀਟਲ ਇੱਕ ਸਾਡੇ ਵਰਗੇ ਜੋੜਿਆਂ ਲਈ ਵਰਦਾਨ ਹੈ। ਮੈਂ ਚਾਹੁੰਦੀ ਹਾਂ ਕਿ ਇਹ ਦਿਨ ਰਾਤ ਅਤੇ ਇੰਨੀ ਜ਼ਿਆਦਾ ਤਰੱਕੀ ਕਰੇ ਕਿ ਹਰ ਇੱਕ ਇੱਥੋਂ ਖੁਸ਼ ਹੋ ਕੇ ਜਾਵੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਖਵੀਰ ਕੌਰ ਹੈ ਜੀ। ਅਸੀਂ ਪੰਜਾਬ ਤੋਂ ਰਹਿਣੇ ਵਾਲੇ ਹਾਂ, ਮੋਰਿੰਡਾ ਤੋਂ। ਅਤੇ ਅਸੀਂ ਜੀ ਬਹੁਤ ਦੂਰ ਤੱਕ ਇਲਾਜ ਕਰਵਾਇਆ, PGI 'ਚ ਵੀ ਅਸੀਂ ਗਏ, ਪਰ ਸਾਡਾ ਕੰਮ ਕਿਤੇ ਕੰਮ ਨਹੀਂ ਆਇਆ। ਉਹ ਤੋਂ ਬਾਅਦ ਅਸੀਂ ਡਾਕਟਰ ਸੋਫਤ ਦੀ ਪੇਪਰ ਵਿੱਚ ਐਡ ਦੇਖੀ ਤਾਂ ਅਸੀਂ ਇਹਨਾਂ ਦੇ ਕੋਲ ਆਏ। ਇਹਨਾਂ ਦੇ ਆਣੇ ਦੇ ਕਰ ਸਾਲ ਬਾਅਦ ਸਾਡੇ ਕੋਲ ਬੇਟਾ ਹੋਇਆ ਜੀ। ਅਸੀਂ ਬਹੁਤ ਧੰਨਵਾਦ ਹੈ ਜੀ ਇਹਨਾਂ ਦੇ, ਜਿਨ੍ਹਾਂ ਦੇ ਸਾਡੀ ਝੋਲੀ 'ਚ ਖੈਰੇ ਲਾ ਲਓ ਜੀ, ਇੱਕ ਖੈਰ ਪਾਈ ਹੈ ਜੀ ਸਾਨੂੰ ਰੱਬ ਤੋਂ ਬਾਅਦ ਦੂਜਾ ਨੋ ਡਾਕਟਰ ਸੋਫਤ ਦਾ ਹੈ ਜੀ। ਮੈਂ ਤਾਂ ਇਹ ਕਹਿੰਦੀ ਹਾਂ ਜੀ, ਜਿਹੜਾ ਵੀ ਕੋਈ ਬੇਔਲਾਦ ਹੈ ਇਹ ਡਾਕਟਰ ਕੋਲ ਜ਼ਰੂਰ ਤੇ ਜ਼ਰੂਰ ਆਵੇ ਜੀ। ਕੋਈ ਕਿਸੇ ਦਿਲ ਦੀ ਇੱਛਾ ਹੈ ਤਾਂ ਡਾਕਟਰ ਪੱਕਾ ਹੀ ਉਹ ਇਲਾਜ ਕਰਦੇ ਆ ਜੀ।
मैं मुश्ताक अहमद वल्द हाजी मोहम्मद अकरम, RO Loran Poonch, Jammu Kashmir के रहने वाले हैं। हमें 13 साल शादी को हुए थे, हमें कोई बच्चा नहीं था। तो मेरे दोस्त एक ने यहाँ का एड्रेस मुझे साथ में लाया यहाँ पे। तो यहाँ पे सुनीता सोफत के हॉस्पिटल में जो है हमारा इलाज करवाया। तो 3 महीने का टाइम इन्होंने दिया, तो 3 महीने में हमारा जो है बच्चा ये हो गया। तो हम बहुत शुक्रगुजार हैं इनका, तो अल्लाह का, उसके बाद में डॉक्टर साहब का हम बहुत शुक्रगुजार। Thank you.
ਅਸੀਂ ਸੁਮੀਤਾ ਸੋਫਤ ਹੋਸਪਿਟਲ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹਨਾਂ ਨੇ ਸਾਡੇ ਵਿਆਹ ਨੂੰ ਕਾਫੀ 14 ਸਾਲ ਬਾਅਦ ਬੱਚਾ ਹੋਇਆ। ਅਸੀਂ ਕਾਫੀ ਜਗ੍ਹਾ ਤੋਂ ਦਵਾਈ ਲਈ, ਰਿਪੋਰਟਾਂ ਕਰਵਾਈਆਂ, ਪਰ ਜਦੋਂ ਅਸੀਂ ਇਹਨਾਂ ਦੇ ਹੋਸਪਿਟਲ ਆਏ, ਪਰ ਇਹਨਾਂ ਨੇ ਬਹੁਤ ਵਧੀਆ ਢੰਗ ਨਾਲ ਸਾਡੇ ਨਾਲ ਗੱਲਬਾਤ ਕੀਤੀ ਅਤੇ ਇਲਾਜ ਸ਼ੁਰੂ ਕੀਤਾ। ਪਰ ਸਾਨੂੰ ਇਹਨਾਂ ਦੇ ਥਰੂ, ਇਹਨਾਂ ਦੇ ਇਲਾਜ ਅਧੀਨ ਸਾਨੂੰ ਬੇਟੀ ਦਾ ਜਨਮ ਹੋਇਆ। ਅਸੀਂ ਇਸ ਮੈਡਮ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਸਾਡੇ ਰੱਬ ਦਾ ਰੂਪ ਹੀ ਹਨ, ਜਿਨ੍ਹਾਂ ਨੇ ਸਾਨੂੰ ਬੱਚੇ ਦਾ ਸੁੱਖ ਮਾਣਨ ਲਈ ਪ੍ਰਾਪਤ ਹੋਇਆ। ਅਸੀਂ ਧੰਨਵਾਦ ਕਰਦੇ ਹਾਂ ਮੈਡਮ ਦਾ। ਓਕੇ।
ਮੈਂ ਰਾਜਵਿੰਦਰ ਲੁਧਿਆਣਾ। ਮੈਂ ਆਪਣੇ ਸਮੀਤ ਸੋਫਤ ਤੇ ਬਾਕੀ ਡਾਕਟਰਾਂ ਦੀ ਬਹੁਤ ਧੰਨਵਾਦੀ ਹਾਂ, ਇੱਥੇ ਦੇ ਸਟਾਫ ਮੈਂਬਰਾਂ ਦੀ ਵੀ। ਮੇਰੀ ਬੇਟੀ ਆਸਟ੍ਰੇਲੀਆ ਵਿੱਚ ਸੀਗੀ। ਮੇਰੀ ਇੱਥੇ ਆਪਣੇ ਇੱਕ ਮੇਰੀ ਬੇਟੀ ਸਟਾਫ ਮੈਂਬਰ ਆ ਪਿੰਕੀ, ਉਹਨੇ ਸਾਨੂੰ ਬਹੁਤ ਭਰੋਸਾ ਦਿਵਾਇਆ। ਮੈਂ ਆਪਣੀ ਬੇਟੀ ਨੂੰ ਆਸਟ੍ਰੇਲੀਆ ਤੋਂ ਇੱਥੇ ਬੁਲਵਾਇਆ ਤੇ ਅੱਜ ਉਹਦੇ ਕੋਲ 1 ਸਾਲ ਦਾ ਬੇਟਾ। ਮੈਂ ਇਹਨਾਂ ਦੀ ਬਹੁਤ ਬਹੁਤ ਧੰਨਵਾਦੀ ਹਾਂ।
ਹਾਂਜੀ ਸਰ, ਨਮਸਕਾਰ। ਨਾਮ ਹੈ ਰਿੰਕੂ ਸ਼ਰਮਾ। ਅਸੀਂ ਰਾਜਪੁਰ ਤੋਂ ਆਏ ਹਾਂ। ਅਸੀਂ ਪਹਿਲਾਂ ਕਾਫੀ ਜਗ੍ਹਾ ਤੋਂ ਦਵਾਈ ਖਾਈ, ਕੋਈ ਫਰਕ ਨਹੀਂ ਪਿਆ ਤੇ ਬੜਾ ਧੰਨਵਾਦ ਹੈ ਮੈਡਮ ਸੁਮੀਤਾ ਸੋਫਤ ਦਾ। ਅਸੀਂ ਉਰੇ ਤੋਂ ਆਏ ਤੇ ਇਹਨਾਂ ਤੋਂ ਦਵਾਈ ਖਾਈ ਤੇ ਸਾਡੇ ਕੋਲ ਬੇਟੀ ਹੋਈ ਹੈ। ਅਸੀਂ ਬਹੁਤ ਖੁਸ਼ ਹਾਂ। ਬਹੁਤ ਬਹੁਤ ਧੰਨਵਾਦ ਮੈਡਮ ਸੁਮੀਤਾ ਸੋਫਤ ਦਾ।
ਇਹ ਸਾਡੇ ਪੇਸ਼ੈਂਟ ਨੇ ਕਰਮਜੀਤ ਕੌਰ ਬਲਵਿੰਦਰ ਸਿੰਘ, ਇਹ ਖਰੜ ਤੋਂ ਬਿਲੋਂਗ ਕਰਦੇ ਨੇ ਤੇ ਇਹਨਾਂ ਦੇ ਵਿਆਹ ਨੂੰ 12 ਸਾਲ ਦੇ ਲਗਭਗ ਟਾਈਮ ਹੋ ਗਿਆ ਸੀ ਤੇ ਇਹਨਾਂ ਦੇ ਕੋਈ ਜਵਾਕ ਨਹੀਂ ਸੀਗਾ। ਕਾਫੀ ਜਗ੍ਹਾ ਇਲਾਜ ਕਰਾਉਣ ਤੋਂ ਬਾਅਦ ਇਹ ਸਾਡੇ ਹਸਪੀਟਲ ਆਏ, dr sumita sofat hospital, ਜਿੱਥੇ ਕਿ ਇਹਨਾਂ ਦਾ ਇਲਾਜ ਹੋਇਆ। ਇਲਾਜ ਹੋਣ ਦੇ ਦੌਰਾਨ ਇਹਨਾਂ ਦੀ ਰਿਪੋਰਟ ਆ ਜਿਹੜੀ ਉਹ ਪੋਜ਼ਿਟਿਵ ਆਈ। ਰਿਪੋਰਟ ਪੋਜ਼ਿਟਿਵ ਆਉਣ ਤੋਂ ਬਾਅਦ ਇਹਨਾਂ ਦੇ ਘਰੇ ਮੁੰਡੇ ਨੇ ਜਨਮ ਲਿਆ, ਠੀਕ ਹੈ ਜੀ, ਉਹ ਜਿਹੜਾ ਕਿ ਅੱਜ 1.5 ਸਾਲ ਦਾ ਹੋ ਗਿਆ ਤੇ ਆਪਣੇ ਵੱਲੋਂ ਡਾਕਟਰ ਸੁਮਿਤਾ ਸੋਫਤ ਦਾ ਧੰਨਵਾਦ ਕਰਨ ਆਏ ਨੇ, ਠੀਕ ਹੈ ਜੀ।
ਠੀਕ ਹੈ।
ਮੈਂ ਜਗਜੋਤ ਸਿੰਘ, ਮੇਰੀ ਵਾਈਫ ਕੁਲਵਿੰਦਰ ਕੌਰ, ਅਸੀਂ ਗੰਗਾ ਨਗਰ ਦੇ ਰਹਿਣ ਵਾਲੇ ਹਾਂ। ਸਾਡੇ 3 ਸਾਲ ਵਿਆਹ ਨੂੰ ਹੋ ਗਏ ਸੀ, ਸਾਡੇ ਕੋਈ ਬੱਚਾ ਨਹੀਂ ਸੀਗਾ। ਅਸੀਂ ਉਸ ਤੋਂ ਬਾਅਦ ਡਾਕਟਰ ਸੁਮੀਤਾ ਸੋਫਤ ਤੋਂ ਆਪਦਾ ਟਰੀਟਮੈਂਟ ਕਰਵਾਇਆ। ਇੱਕ ਸਾਲ ਟਰੀਟਮੈਂਟ ਤੋਂ ਬਾਅਦ ਸਾਨੂੰ ਦੋ ਬੱਚੇ ਮਿਲੇ। ਅਸੀਂ ਬਹੁਤ ਧੰਨਵਾਦੀ ਹਾਂ ਡਾਕਟਰ ਸੁਮੀਤਾ ਸੋਫਤ ਦੇ। ਤੁਸੀਂ ਵੀ ਆਪਣਾ ਇਲਾਜ ਸੁਮੀਤਾ ਸੋਫਤ ਡਾਕਟਰ ਤੋਂ ਕਰਵਾਓ।
ਇਹ ਹੌਸਪੀਟਲ ਦਿਨ ਰਾਤ ਤਰੱਕੀ ਕਰੇ। ਤੁਸੀਂ ਵਾਹਿਗੁਰੂ 'ਤੇ ਭਰੋਸਾ ਰੱਖੋ, ਸਭ ਠੀਕ ਹੋਊ।
हेलो, मेरा नाम सुनीता है, वाइफ ऑफ अजय फुलर। मैं जम्मू की रहने वाली हूँ। मेरी मैरिज को 6 साल हो गए थे, कोई प्रेगनेंसी नहीं थी। हमें सुमिता सोफत का एड्रेस मिला किसी के थ्रू और हम जहाँ पर आए और मेरा इलाज स्टार्ट हो गया और अभी मेरे 7+ का बेबी हुआ है और ये 12/1/2018 में हुआ था और हम अब इससे मैम से मिलने आए हैं बेबी को लेकर। Thank you. और जिसको भी ये सूचना मिले, वो प्लीज़ जहाँ पर आए और अपना ट्रीटमेंट स्टार्ट करें, जहाँ से सभी खुश खुश होकर ही जाते हैं, उदास होकर कोई नहीं जाता। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਬਰਿੰਦਰ ਸਿੰਘ, ਮੇਰੀ ਪਤਨੀ ਨਵਪ੍ਰੀਤ ਕੌਰ, ਪਿੰਡ ਖਨਾਲ ਖੁਰਦ, ਜ਼ਿਲ੍ਹਾ ਸੰਗਰੂਰ ਤੋਂ। ਮੈਂ ਪੰਜਾਬ ਪੁਲਿਸ ਜੋਬ ਕਰਦਾ ਗਾ। ਸਾਡੇ ਵਿਆਹ ਨੂੰ ਕਰੀਬ 8 ਸਾਲ ਹੋ ਚੁੱਕੇ ਨੇ। ਪਹਿਲਾਂ ਸਾਡੇ ਕੋਲ ਇੱਕ 6 ਸਾਲ ਦੀ ਲੜਕੀ ਹੈਗੀ। ਸੈਕਿੰਡ ਚਾਂਸ ਸੀ ਬੱਚੇ ਦੀ ਲੈਤਾ ਸੀ ਤੇ ਇੱਕ ਮਿਸਕਰੇਜ ਹੋ ਗਿਆ ਸੀ, ਕੇਸ ਖਰਾਬ ਹੋ ਗਿਆ ਸੀ। ਅਸੀਂ ਲੋਕਲ ਡਾਕਟਰਾਂ ਤੋਂ ਇੱਥੋਂ ਕਿਤੋਂ ਮੈਡੀਸਨ ਲੈਂਦੇ ਰਹੇ, ਪਰ ਇਹਨਾਂ ਦੀ ਹਾਲਤ ਖਰਾਬ ਹੁੰਦੀ ਗਈ, ਠੀਕ ਨਹੀਂ ਹੋ ਰਹੀ ਸੀ। ਬਹੁਤ ਵਧੀਆ ਡੀਲ ਕੀਤਾ ਸਾਨੂੰ ਤੇ ਉਸ ਤੋਂ ਬਾਅਦ ਆਪ ਇਹਨਾਂ ਨੇ ਹਿਸਟੈਰੋਸਕੋਪੀ ਸਾਨੂੰ ਰਿਕਮੈਂਡ ਕੀਤੀ। ਹਿਸਟੈਰੋਸਕੋਪੀ ਕਰਨ ਤੋਂ ਬਾਅਦ ਸਾਨੂੰ ਫਸਟ ਟਾਈਮ ਇਹਨਾਂ ਨੇ ਜਦੋਂ ਕਿਹਾ ਵੀ ਚਾਂਸ ਲੈਣਾ, ਤਾਂ ਫਸਟ ਟਾਈਮ ਹੀ ਨੇਚਰਲੀ ਪ੍ਰੈਗਨੈਂਸੀ ਸਾਨੂੰ ਹੋਈ ਆ। ਹੁਣ ਸੱਤਵਾਂ ਮਹੀਨਾ ਮੇਰੀ ਮਿਸਿਸ ਨੂੰ ਪ੍ਰੈਗਨੈਂਸੀ ਚੱਲ ਰਿਹਾ ਹੈਗਾ। ਅਸੀਂ ਬਹੁਤ ਖੁਸ਼ ਆਂਗੇ। ਸਾਨੂੰ ਇੱਥੇ ਆ ਕੇ ਬਹੁਤ ਵਧੀਆ ਤਰੀਕੇ ਨਾਲ ਪੂਰੇ ਸਟਾਫ ਨੇ, ਮੈਡਮ ਨੇ ਕੇਅਰ ਕੀਤਾ, ਸਾਨੂੰ ਡੀਲ ਕੀਤਾ। ਅਸੀਂ ਬਹੁਤ ਖੁਸ਼ ਆਂਗੇ। ਅਸੀਂ ਤੁਹਾਨੂੰ ਵੀ ਇਹੀ ਅਪੀਲ ਕਰਦੇ ਆਂਗੇ ਵੀ ਜੇ ਕਿਸੇ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਤਾਂ ਇੱਥੇ ਆਓ। ਸਮਾਂ ਥੋੜਾ ਲੱਗ ਸਕਦਾ, ਪਰ ਇਲਾਜ ਸਹੀ ਤੇ ਸੁਰੱਖਿਅਤ ਤਰੀਕੇ ਨਾਲ ਕੀਤਾ ਜਾ ਰਿਹਾ ਇੱਥੇ। ਧੰਨਵਾਦ ਜੀ।
ਇਹ ਸਾਡੇ ਪੇਸ਼ੈਂਟ ਨੇ ਜੀ ਸੰਤੋਸ਼, ਵਾਈਫ ਆਫ ਹਰਬੰਸ ਲਾਲ। ਇਹਨਾਂ ਦੇ ਵਿਆਹ ਨੂੰ ਜੀ 15 ਸਾਲ ਹੋ ਗਏ ਸੀਗੇ, ਪਰ ਇਹਨਾਂ ਦੇ ਕੋਈ ਵੀ ਬੱਚਾ ਨਹੀਂ ਸੀਗਾ। ਇਹਨਾਂ ਨੇ ਜੀ ਬੱਚੇ ਲਈ ਟਰਾਈ ਵੀ ਬਹੁਤ ਕੀਤਾ, ਪਰ ਜਿਹੜੀ ਕਿਤੋਂ ਵੀ ਇਹਨਾਂ ਨੂੰ ਬੱਚੇ ਦੀ ਸਫਲਤਾ ਨਹੀਂ ਮਿਲੀ। ਉਸ ਤੋਂ ਬਾਅਦ ਜੀ ਇਹਨਾਂ ਦੇ ਕਿਸੇ ਜਾਣਕਾਰ ਨੇ ਇਹਨਾਂ ਨੂੰ ਡਾਕਟਰ ਸੁਮਿਤਾ ਸੋਫਤ ਹਸਪਤਾਲ ਬਾਰੇ ਦੱਸਿਆ ਤੇ ਇਹ ਉਹਨਾਂ ਦੇ ਹਸਪਤਾਲ ਵਿੱਚ ਆਏ, ਜਿੱਥੇ ਕਿ ਇਹਨਾਂ ਦਾ ਇਲਾਜ ਸ਼ੁਰੂ ਹੋਇਆ। ਡਾਕਟਰ ਸੁਮਿਤਾ ਸੋਫਤ ਜੀ ਨੇ ਇਹਨਾਂ ਦਾ ਇਲਾਜ ਬਹੁਤ ਹੀ ਵਧੀਆ ਢੰਗ ਨਾਲ ਕੀਤਾ, ਨਵੀਆਂ ਤਕਨੀਕਾਂ ਦੇ ਨਾਲ ਕੀਤਾ, ਜਿਸ ਦੇ ਫਲਸਰੂਪ ਇਹਨਾਂ ਦੇ ਜਿਹੜਾ ਬੱਚਾ ਠਹਿਰ ਗਿਆ ਸੀਗਾ ਤੇ ਹੁਣ ਤੋਂ 2 ਦਿਨ ਪਹਿਲਾਂ ਜੀ ਇਹਨਾਂ ਦੇ ਘਰ ਬੇਟੀ ਨੇ ਜਨਮ ਲਿਆ। ਪੇਸ਼ੈਂਟ ਅਤੇ ਉਹਨਾਂ ਦਾ ਪਰਿਵਾਰ ਬਹੁਤ ਖੁਸ਼ ਨੇ। ਇਹ ਆਪਣੇ ਵੱਲੋਂ, ਆਪਣੇ ਸਾਰੇ ਪਰਿਵਾਰ ਵੱਲੋਂ ਡਾਕਟਰ ਸੁਮਿਤਾ ਸੋਫਤ ਜੀ ਦਾ ਅਤੇ ਸਾਰੇ ਹਸਪਤਾਲ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਨ।